ਲਓ ਜੀ, ਮਾਰਕੀਟ ਦੇ ਵਿੱਚ ਆਇਆ ਢੂਹੇ ਸੇਕਣ ਵਾਲਾ ਬਾਬਾ। ਦੇਖੋ ਕਿਵੇਂ ਮੌਲਿਆਂ ਦੇ ਨਾਲ ਦਿੰਦਾ ਲੋਕਾਂ ਨੂੰ ਆਸ਼ੀਰਵਾਦ ਤੇ ਹੁੰਦੇ ਨੇ ਮਿੰਟਾਂ ਸਕਿੰਟਾਂ ਦੇ ਵਿੱਚ ਕੰਮ ਉਹਨਾਂ ਦੇ ਪੂਰੇ। ਜੇਕਰ ਤੁਹਾਡੇ ਘਰ ਦੇ ਵਿੱਚ ਦੁੱਖ, ਦਰਦ, ਤਕਲੀਫ, ਬੱਚਿਆਂ ਨੂੰ ਨੌਕਰੀ ਨਹੀਂ ਮਿਲਦੀ, ਬੱਚਿਆਂ ਦਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਘਰ ਦੇ ਵਿੱਚ ਕਲੇਸ਼ ਹੁੰਦਾ, ਬਾਹਰ ਦਾ ਕੰਮ ਨਹੀਂ ਬਣਦਾ, ਕਿਸੇ ਹੋਰ ਨਾਲ ਅਣਬਣ ਹੁੰਦੀ ਆ, ਪਤੀ ਕਲੇਸ਼ ਕਰਦਾ, ਇਹ ਉਹ ਸੌ ਗੱਲਾਂ ਘਰ ਦੇ ਘਰੇਲੂ ਕਲੇਸ਼ਾਂ ਦੇ ਵਿੱਚ ਜੇਕਰ ਤੁਹਾਡੇ ਮਸਲੇ ਹੱਲ ਨਹੀਂ ਹੁੰਦੇ ਤਾਂ ਫਿਰ ਸਕਰੀਨ ਤੇ ਚੱਲ ਰਹੇ ਇਸ ਬਾਬੇ ਨੂੰ ਇੱਕ ਵਾਰ ਮਿਲੋ। ਇੱਕ ਥਾਪੜੇ ਦੇ ਵਿੱਚ ਤੁਹਾਡੇ ਸਾਰੇ ਦੁੱਖ ਦਰਦ ਮਿੰਟਾਂ ਦੇ ਵਿੱਚ ਦੂਰ ਹੋ ਜਾਣਗੇ। ਜੀ ਹਾਂ, ਸਕਰੀਨ ਦੇ ਉੱਤੇ ਦੇਖ ਰਹੇ ਹੋ ਇਸ ਤਰੀਕੇ ਦਾ ਪਖੰਡਵਾਦ ਇਸ ਪਖੰਡੀ ਦੇ ਵੱਲੋਂ ਫੈਲਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵੱਡੇ ਵੱਡੇ ਹਥਿਆਰ 'ਚ ਵੀ ਰੱਖੀ ਬੈਠੇ ਆ, ਮੂਸਲੇ ਜੇ ਵਰਗਾ ਉਹ ਘੋਟਣਾ ਜਿਹਾ ਵੀ ਰੱਖੀ ਬੈਠੇ ਆ ਤੇ ਇੱਕ ਅ, ਤਿੱਖਾ ਜਿਹਾ ਹਥਿਆਰ ਵੀ ਲਈ ਬੈਠੇ ਆ। ਇਹ ਆਸ਼ੀਰਵਾਦ ਦੇ ਰਿਹਾ, ਡਰਨ ਵਾਲੀ ਕੋਈ ਖਾਸ ਗੱਲ ਨਹੀਂ ਹੈਗੀ। ਇਹਦੇ ਆਸ਼ੀਰਵਾਦ ਦੇ ਨਾਲ ਲੋਕਾਂ ਦੇ ਦੁੱਖ ਤਕਲੀਫ ਦੂਰ ਹੁੰਦੇ। ਤੁਸੀਂ ਵੀ ਦੇਖ ਰਹੇ ਹੋ ਕਿ ਕਿਵੇਂ ਬੰਦੇ ਨੂੰ ਲੰਬਾ ਪਾ ਦਿੰਦੇ ਨੇ ਤੇ ਬਾਬਾ ਪੂਰੇ ਜ਼ੋਰ ਦੀ ਥਾਪੜਾ ਮਾਰਦਾ, ਬੰਦੇ ਦੇ ਧਰਨ ਪਾਉਣ ਵਾਲੀ ਕਰ ਦਿੰਦਾ ਹੈ, ਤਾਂ ਕਿ ਐਵੇਂ ਦੁੱਖ ਦੂਰ ਹੋਣਗੇ? ਕਿਉਂ ਤੁਸੀਂ ਅਜਿਹੇ ਬਾਬੇ ਤੋਂ ਆਪਣੇ ਢੂਕਣੇ ਸਿਕਵਾ ਕੇ ਤੁਸੀਂ ਹੋਰ ਰੋਗ ਲਾਉਣੇ ਨੇ ਸਰੀਰ ਨੂੰ? ਐਨੀ ਤਾਂ ਤੁਹਾਡੇ ਦੇ ਵਿੱਚ ਜਾਨ ਨਹੀਂ ਹੁੰਦੀ ਜਿੰਨਾ ਤੁਸੀਂ ਬਾਬੇ ਦੇ ਢੂਕਣੇ ਅ, ਸਿਕਵਾ ਰਹੇ ਹੋ। ਇੰਨਾ ਝੱਲਣ ਜੋਗਾ ਤੁਹਾਡਾ ਸਰੀਰ ਨਹੀਂ ਹੁੰਦਾ। ਬੰਦਾ ਤੁਸੀਂ ਆਪ ਹੀ ਦੇਖ ਲਓ ਕਿ ਹੈਗਾ ਇਹਦਾ ਢੂਹਾਂ ਇੰਨਾ ਜ਼ੋਰ ਦੀ ਥਾਪੜਾ ਝੱਲਣ ਵਾਲਾ, ਜਾਂ ਫਿਰ ਉਹ ਜਿਹੜੇ ਮੋਹਲੇ ਜਿਹੇ ਰੱਖੇ ਹੋਏ ਨੇ ਇਹਨੇ ਪਖੰਡੀ ਦੇ ਕੋਲ। ਤਾਂ ਕਿਉਂ ਕਿਉਂ ਤੁਸੀਂ ਅਜਿਹੀਆਂ ਗੱਲਾਂ ਦੇ ਵਿੱਚ ਪੈ ਰਹੇ ਹੋ? ਜੇਕਰ ਅਜਿਹੇ ਕੰਮ ਇਹਨਾਂ ਢੂਕਣੇ ਸੇਕਣ ਦੇ ਨਾਲ ਹੋ ਜਾਣ ਤਾਂ ਤਾਂ ਫਿਰ ਹੱਥ ਨੂੰ ਆਪਣੀ ਘਰ ਵਾਲੀ ਨੂੰ ਥੋੜ੍ਹਾ ਜਿਹਾ ਛੇੜ ਛੂੜ ਲਿਆ ਕਰੋ ਤਾਂ ਇਹੋ ਜਿਹੇ ਢੂਕਣੇ ਤੋਂ ਹੱਥ ਨੂੰ ਸਿੱਕ ਜਿਆ ਕਰਨਗੇ। ਸੋ ਨਾ ਪਖੰਡਵਾਦ ਨੂੰ ਵਧਾਵਾ ਦਿਓ। ਮਜ਼ਾਕ ਦੀ ਗੱਲ ਚਲੋ ਇੱਕ ਵੱਖਰੀ ਰਹੀ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਲੋਕ ਪਖੰਡਵਾਦ ਤੋਂ ਦੂਰ ਰਹਿਣ, ਕਿਉਂਕਿ ਪਖੰਡਵਾਦ ਵੱਡੇ ਪੱਧਰ ਤੇ ਫੈਲਦਾ ਜਾ ਰਿਹਾ। ਅਸੀਂ ਨਹੀਂ ਚਾਹੁੰਦੇ ਤੁਹਾਡੀ ਮਿਹਨਤ ਦੀ ਕਮਾਈ ਇਹਨਾਂ ਪਖੰਡੀਆਂ ਦੇ ਕੋਲ ਜਾਵੇ, ਕਿਉਂਕਿ ਤੁਸੀਂ ਪਖੰਡਵਾਦ ਨੂੰ ਵਧਾਵਾ ਦਿਓਗੇ, ਤੁਸੀਂ ਆਪਣੇ ਸੋਨੇ ਦੇ ਗਹਿਣੇ, ਆਪਣਾ ਪੈਸਾ, ਤੁਹਾਡੇ ਘਰ ਵਾਲੇ ਦੀ ਮਿਹਨਤ ਦੀ ਕਮਾਈ, ਤੁਹਾਡੀ ਕਮਾਈ, ਤੁਹਾਡੇ ਬੱਚਿਆਂ ਦਾ ਸਾਰਾ ਭਵਿੱਖ ਇਹ ਖਰਾਬ ਕਰਕੇ ਫਿਰ ਕਿਤੇ ਪਿੱਛੇ ਹਟਦੇ ਨੇ। ਤਾਂ ਕਿਉਂ ਇਹਨਾਂ ਪਖੰਡੀਆਂ ਦੇ ਪਿੱਛੇ ਲੱਗ ਕੇ ਤੁਸੀਂ ਅ, ਜਿਹੜਾ ਕਿ ਆਪਣਾ ਧਨ ਦੀ ਜਿਹੜੀ ਕਿ ਅ, ਲੁੱਟ ਕਰਵਾ ਰਹੇ ਹੋ ਉਹਨਾਂ ਦੇ ਕੋਲ? ਤੁਸੀਂ ਸੱਚੇ ਮਨ ਨਾਲ ਜਿਸ ਨੂੰ ਵੀ ਧਿਆਉਣਾ, ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ, ਸੱਚੇ ਮਨ ਨਾਲ ਤੁਸੀਂ ਧਿਆ ਲਓ, ਤੁਹਾਡੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਬਾਕੀ ਮਿਹਨਤ ਵੀ ਜ਼ਰੂਰੀ ਹੈ। ਇਹ ਨਹੀਂ ਹੁੰਦਾ ਕਿ ਤੁਸੀਂ ਮਿਹਨਤ ਕਰੋ ਨਾ ਤੇ ਹੱਥ ਜੋੜ ਕੇ ਕਹਿ ਦਿਓ ਵੀ ਵਾਹਿਗੁਰੂ ਮੇਰੀ ਤਾਂ ਲਾਟਰੀ ਲੱਗ ਜੇ, ਵਾਹਿਗੁਰੂ ਮੇਰਾ ਆਹ ਕੰਮ ਹੋ ਜੇ। ਜੇ ਤੁਸੀਂ ਖੁਦ ਮਿਹਨਤ ਕਰੋਗੇ ਤਾਂ ਪਰਮਾਤਮਾ ਤੁਹਾਡਾ ਸਾਥ ਦਊਗਾ। ਇਹ ਨਹੀਂ ਹੈ ਕਿ ਤੁਸੀਂ ਮਿਹਨਤ ਨਾ ਕਰੋ ਤੇ ਪਰਮਾਤਮਾ ਇਕੱਲਾ ਹੀ ਸਾਥ ਦੇਈ ਜਾਵੇ। ਹੱਥ ਪੈਰ ਸਲਾਮਤ ਨੇ ਤੁਹਾਡੇ, ਮਿਹਨਤ ਕਰੋ, ਮਿਹਨਤ ਨੂੰ ਜਿਹੜਾ ਕਿ ਫਲ ਜ਼ਰੂਰ ਮਿਲਦਾ। ਤਾਂ ਅਜਿਹੇ ਪਖੰਡਵਾਦ ਨੂੰ ਵਧਾਵਾ ਨਾ ਦਿਓ। ਅਜਿਹੇ ਲੋਕ ਤੁਹਾਡੀ ਬਰਬਾਦੀ ਦੇ ਦਿਨ ਸ਼ੁਰੂ ਕਰ ਦਿੰਦੇ ਨੇ। ਪਖੰਡਵਾਦ ਦੇ ਵਿੱਚ ਫਸਿਆ ਹੋਇਆ ਬੰਦਾ ਕਦੇ ਵੀ ਬਾਹਰ ਨਿਕਲ ਕੇ ਨਹੀਂ ਆ ਸਕਦਾ। Bureau report, Chankata news.